ਜੋਬ ਚ ਜਿੱਤੇ ਨਸ਼ਾ ਵੱਡੇ ਪੱਤਰ ਤੇ ਵਿਕ ਰਿਆ ਅਤੇ ਨਸ਼ਾ ਤਸਕਰਾਂ ਦੇ ਹੌਸਲੇ ਵੀ ਬੁਲੰਦ ਨੇ ਤੇ ਇਸੇ ਕੜੀ ਵਿੱਚ ਇੱਕ ਨੌਜਵਾਨ ਨੂੰ ਨਸ਼ਾ ਤਸਕਰਾਂ ਨੂੰ ਰੋਕਣਾ ਮਹਿੰਗਾ ਪੈ ਗਿਆ ਤੇ ਨਸ਼ਾ ਤਸਕਰਾਂ ਨੇ 23 11 ਦੇ ਨਾਲ ਹਮਲਾ ਕਰਕੇ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਪੂਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋਈ ਹੈ ਮੇਰਾ ਮੇਰਾ ਨਾਮ ਰੀਨਾ ਵਾ ਕੀ ਹੋਇਆ ਕੀ ਹੈ ਮੇਰਾ ਭਰਾ ਅੰਦਰ ਮਾਰਦਾ ਛੋਟੇ ਸਾਜਣ ਨੇ ਨਹੀਂ ਨਹੀਂ ਆਦੀ ਸਾਡੀ ਉਹ ਚਿੱਟਾ ਵੇਚਦਾ ਸੀ ਕੋਣ ਹੈ चौटाला ਰਾਜਨ ਤੇ ਨਾਲ ਕਾਕਾ ਸੁਨੀਤਾ ਰਾਣੀ ਕਿ ਕਿਹੜੀ ਜਗ੍ਹਾ ਤੇ ਨਿਊ ਜੀ ਤੁਦਨ ਸਿੰਘ ਨਗਰ ਗਲੀ ਨੰਬਰ 5 ਰੋਜੀ ਮਾਡਲ ਦੇ ਲਾਗੇ ਅਪੂਰੀ ਪੂਰੀ ਮੈਂ ਕਹਿੰਨੀ ਆ ਉਹ ਤੇ ਨਗਾਤਰ ਚਲਾਈ ਇੰਨਾ ਚਲਾਈਆ ਤੁਹਾਡੇ ਘਰ ਤੇ ਜਦੋਂ ਨਗੋਇਆ ਜੀ ਬੂਹ ਨੂੰ ਨੇ ਅੱਥੀ ਤੋਂ ਮੈਂ ਗੱਡੀ ਤੇ ਮੱਜੀ ਆ ਆਇਆ ਵਾ ਹੱਦੀ ਪਿਆ ਵਾ ਉਹਦੇ ਹੱਦੀ ਪਿਆ ਮੇਰੇ ਬੂਹੇ ਤੇ ਜਦੋਂ ਤੇ ਮੈਂ ਕੀ ਕਹਿੰਦੇ ਆ ਬੂਹਾ ਬੰਦ ਕੀਤਾ ਡਾੜੀ ਤੇ ਦਾਤਰ ਵੱਜ ਗਿਆ ਵਾ ਹੱਦ ਤੇ ਜਦੋਂ ਇਹ ਬੂਹਾ ਬੰਦ ਕਰਕੇ ਦਾਤਰ ਵੱਜ ਗਿਆ ਵੇਖਿਆ ਮੈਂ ਛੱਟ ਜਿਆਦੀ ਲੱਗ ਗਈ ਮੈਂ ਕਿਹਾ ਜਾ ਜਾ ਕੇ ਤੇ ਡਾੜੀ ਨੂੰ ਠਾੜੇ ਲੈ ਜਾ ਰਿਪੋਰਟ ਕਰਾ ਦੇ ਉਹਦੀ ਜਾ ਕੇ ਹੈ ਇਹ ਨਿੱਗੀ ਕੀਤਾ ਵਾ ਉਹ ਬਾਜੰਡ ਅਹੀਂ ਥਾੜੇ ਆਏ ਮਾਂ ਨੂੰ ਮਾਂ ਕਾਕਾ ਤੇ ਨਾਲ ਕੀ ਕਹਿੰਦੇ ਛੋਟਾ ਰਾਜਣ ਕੋਸਲੇ ਤੁਸੀ ਆਏ ਜੀ ਥਾਣੇ ਮੇਰਾ ਭਰਾ ਤੇ ਡੈਡੀ ਆਏ ਆ ਥਾਣੇ ਵਾਲਿਆਂ ਨੇ ਉਹਨਾਂ ਨੇ ਤੇ ਸਿਵਲ ਭੇਜਤਾ ਵਾ ਸਿਵਲ ਆਏ ਜੇ ਇਹਨਾਂ ਨੂੰ ਬਤਾਵਾਗੀ ਉਹ ਇਦਾਂ ਦਾ ਹੈਗਾ ਵਾ ਉਹ ਪਹਿਲੇ ਵੀ ਉਹਦੇ ਰਿਕਾਰਡ ਗੰਦੇ ਹੀ ਉਹਦੇ ਕੋਈ ਨਹੀਂ ਕੋਈ ਕੁਝ ਪਤਾ ਮੈਨੂੰ ਨਹੀਂ ਕੋਈ ਕੁਝ ਪਤਾ ਮੇਰਾ ਭਰਾ ਮਾਰਤਾ ਉਹਨਾਂ ਨੇ ਪੁਲਿਸ ਕਾਰਵਾਈ ਕਰੇ ਉਹਦੇ ਤੇ ਹੁਣ ਜਿੰਨੇ ਜਾਣਾਂ ਨੂੰ ਅੰਦਰ ਕਰਣਾ ਕੋਈ ਗੱਲ ਨਹੀਂ ਇਹ ਗੱਲ ਕੀ ਹੈ ਝਗੜਾ ਮੁੰਡਾ ਚੱਲ ਕੇ ਚੰਗਾ ਭਲਾ ਰਿਆ ਵਾ ਠੀਕ ਹੈ ਇੱਥੇ ਆਣਗੇ ਸਿਵਲ ਹਸਪੀਟਲ ਦੇ ਵਿੱਚ ਇੱਥੇ ਆਣ ਕੇ ਬੂਹੇ ਦੇ ਵਿੱਚ ਉਹਨੂੰ ਛੁਰੀਆਂ ਮਾਰ ਜਾਂਦੇ ਆ ਸਮਝ ਲੱਗਣ ਲੱਗੀ ਪੁਲਿਸ ਵਾਲੇ ਕੋਲ ਖਲੋਤੇ ਆ ਪੁਲਿਸ ਵਾਲੇ ਆਮਣਾ ਮਿਆਣ ਘਰੇ ਰਹੀ ਜੀ ਇਹ ਤਾਂ ਕੁਝ ਵੇਖਿਆ ਹੀ ਨਹੀਂ ਇਹਦੇ ਸਾਹਮੁਖਰੀ ਜਾਂਦੇ ਇੱਥੇ ਕੈਮਰੇ ਲੱਗੇ ਐ ਲੋਕੇਸ਼ਨ ਘੜਾਓ ਸਾਰਾ ਕੋਈ ਵੇਖੋ ਇੱਥੇ ਪਤਾ ਲੱਗ ਜੂਗਾ ਨੇ ਹਸਪੀਟਲ ਦੇ ਅੰਦਰ ਆ ਕੇ ਮਾਰਦੇ ਭਾਜੀ ਗੇਟ ਦੇ ਉੱਤੇ ਪੁਲਸ ਵਾਲੇ ਵੇਖੋ ਜੀ ਗੇਟ ਤੇ ਪੁਲਸ ਵਾਲੇ ਖਲੋਤੇ ਹੁੰਦੇ ਸੀ ਬਿਲਕੁਲ ਹਸਪੀਟਲ ਦੇ ਬਾਹਰ ਮੈਂ ਤੇ ਹੁਣ ਨਵਾਂ ਨਹੀਂ ਆਣ ਲੱਗਾ ਬੜਾ ਪੁਰਾਣਾ ਆ ਰਿਹਾ ਸਮਝ ਲੱਗੀ ਲੱਗੀ ਇਹ ਕਿਹੜਾ ਕੰਮ ਰਣ ਕੀਤੇ ਆ ਜੇ ਪੁਲਸੀ ਮੁਕਰਦੀ ਉਹ ਆਪਣੇ ਤੇ ਆਮ Banda ਕੀ ਕਰ ਲੂਗਾ ਭਾਜੀ ਝਗੜਾ ਉਹ ਇੱਥੇ ਪਲਾ ਝਗੜਾ ਕਿਤੇ ਹੋ ਰਿਹਾ ਝਗੜਾ ਘਰ ਹੋਇਆ ਉਹਨਾਂ ਦੇ ਉਹਦੇ ਪਿਓ ਦੇ ਦੰਤਰ ਵੱਜਿਆ ਵਾ ਉਹਨੂੰ ਲੈ ਕੇ ਥਾਣੇ ਆਏ ਥਾਣੇ ਬੱਥੇ ਆ ਰਹੇ ਉਹ ਤਾਂ ਇਹ ਗਵਾਂਡੀ ਗਵਾਂਡੀ ਆਪਸ ਦੇ ਵਿੱਚ ਪੁਲਿਸ ਇਥੇ ਮੌਕੇ ਤੇ ਮੌਜੂਦ ਸੀ ਮੌਜੂਦ ਪੁਲਿਸ ਭਾਜੀ ਉਹ ਮਲਾਇ ਮੋਕੜਦਾ ਪਿਆ ਸਾਬ ਸਮਾਂ ਲੱਗੇ ਲੁਰੀ ਆਣਗੇ ਤੇ ਆਮ ਬੰਦਾਰੇ ਬਸ ਭੱਜ ਗਿਆ ਤੇ ਮੇਰੇ ਹਸਬੰਦ ਨੂੰ ਮਾਰਿਆ ਭੈਣਾਂ ਨੇ ਹਾਂਜੀ ਤੇ ਇਹ ਸਾਰੀ ਗੱਲ ਦਾ ਸਾਰੀ ਗੱਲ ਇਹ ਹੈ ਕਿ ਰਾਜਨ ਚਿੱਟਾ ਵੇਚਦਾ ਸੀਗਾ ਰਾਜਨ ਚਿੱਟਾ ਵੇਚਦਾ ਤੇ ਸਾਡੇ ਨਾਲ ਆਂਦਾ ਸੀ ਤੇ ਅਸੀਂ ਕੈਮਰੇ ਲਵਾ ਲਿਆ ਆਪਣੇ ਸੇਫਟੀ ਦੇ ਕਰਕੇ ਤੇ ਕਹਿੰਦਾ ਵਾ ਤੂੰ ਕੈਮਰੇ ਲਵਾਏ ਨੇ ਹੁਣ ਮੇਰੇ ਘਰ ਕੋਈ ਆਂਦਾ ਨਹੀਂ ਹੈਗਾ ਅਹ ਇਹ ਆਪਣੀ ਤੇ ਫਿਲਮੀ ਕੈਮਰੇ ਲਵਾਏ ਤੇ ਕਹਿੰਦਾ ਤੂੰ ਕੈਮਰੇ ਲਵਾਏ ਨੇ ਤੇ ਉਹਨੂੰ ਮਾਰਨ ਤੇ ਆ ਗਿਆ ਵਾ ਤੇ ਬੰਦਾ ਪੁੱਛਾ ਨਾ ਅਦਾ ਦਾ ਟਾਈਮ ਘਰੇ ਆਂਦੇ ਨੇ ਤੇ ਸਾਈਟੋਂ ਨਿਕਲ ਕੇ ਆਣ ਲੱਗੇ ਨੇ ਦਾਤਰ ਮਾਰਨ ਨੂੰ ਸੇ ਉਹਨੂੰ ਬਾਗ ਗਿਆ ਵਾ ਰਾਜਨ ਕਾਕਾ ਇਹ ਸਾਡੀ ਕੰਦੂ ਸੰਭੀ ਉਹਨੂੰ ਇਹੋ ਆ ਕਿ ਕੈਮਰੇ ਚੋਲਵਾਏ ਨੇ ਲੜਾਈ ਕਿਸ ਵਜ੍ਹੀ ਦੀ ਲੜਾਈ ਐਸੇ ਗੱਲੋਂ ਹੋਈ ਐ ਕੈਮਰੇ ਫੋਨ ਦੀ ਕਿਹ ਗੱਲ ਦਾ ਦਾਤਰ ਉੱਥੇ ਘਰੇ ਮਾਰਿਆ ਦਾਤਰ ਬੱਲੇ ਮਾਰਿਆ ਵਾ ਡੈਡੀ ਦੇ ਵੱਜ ਗਿਆ ਵਾ ਡੈਡੀ ਦੇ ਇੰਨਾ ਡੋਂਗੇਗਾ ਵਾ ਤੇ ਇੰਨਾ ਝੋੜਾ ਐ ਡੈਡੀ ਦੇ ਮਲੈਜਾ ਕਰਵਾ ਕੇ ਪੱਟੀ ਕਰਵਾਣ ਆਏ ਨੇ ਤੇ ਇੱਥੇ ਆ ਕੇ ਉਹਨੂੰ ਮਾਰ ਗਿਆ ਵਾ ਮਗਰੇ ਆ ਗਏ ਹਾਂਜੀ ਇੱਥੇ ਮਾਰ ਕੇ ਗਏ ਨੇ ਮਗਰੇ ਆ ਗਏ ਸੀ ਇਹਨਾਂ ਦੇ ਗਾਤਾਂ ਵਾਲੇ ਕਿੰਨੇ ਕੇ ਬੰਦੇ ਆਏ ਸੀ ਐਹੀ ਵੇਖੇ ਨਹੀਂ ਮੈਂ ਆਂਦੀ ਵੇਹੀ ਮਹਾਰਾਜੇ ਹੀਗੀ ਤੇ ਦੋਵੇਂ ਭਰਾ ਸੀ ਮਾਂ ਹੀ ਤੇ ਭੈਣ ਨੇ ਭੇਜਿਆ ਵਾ ਸਾਡੇ ਸਾਹਨੇ ਭੈਣ ਕਹਿੰਦੀ ਕੋਈ ਗੱਲ ਨਹੀਂ ਜਾ ਤੂੰ ਮਾਰ ਹਾਂਜੀ ਹਾਂਜੀ ਹਸਪੀਟਲ ਦੇ ਅੰਦਰ ਆ ਕੇ ਮਾਰ ਕੇ ਗਏ ਨੇ ਫੁੱਲਸੋਲਿਆ ਨੇ ਕੁਝ ਨਹੀਂ ਕੀਤਾ ਪੁਲਸ ਵਾਲਿਆਂ ਨੇ ਕੁਝ ਨਹੀਂ ਕੀਤਾ ਪੁਲਸ ਵਾਲੇ ਵੀ ਇੱਥੇ ਆ ਗਏ ਦੋਨਾਂ ਸਰ ਨੂੰ ਜਾਂਦਾ ਪੁਲਸ ਵਾਲੇ ਕਹਿੰਦੇ ਕਿ ਸਾਡੇ ਸਾਹਮਣੇ ਸਿਵਲ ਲੋੜ ਹੀ ਮਾਰੀ ਸੀ ਨਹੀਂ ਮਾਰਿਆ ਅਸਲ ਪੁਲਸ ਵਾਲੇ ਕਹਿੰਦੇ ਪੁਲਸ ਵਾਲੇ ਕਹਿੰਦੇ ਲੋੜ ਵੱਜੀ ਬਸ ਪੁਲਸ ਵਾਲੇ ਇਹਨਾਂ ਨੂੰ ਫੜਿਆ ਨਹੀਂ ਪੁਲਸ ਵਾਲੇ ਕਹਿੰਦੇ ਰੋਡ ਵੱਜੀ ਗੋਲੀ ਨਹੀਂ ਮਾਰੀਏ ਰੋਡ ਨਾਲ ਭਾਜੀ ਬੰਦਾ ਨਹੀਂ ਮਰਦਾ ਕਦੀ ਇਹਨਾਂ ਦੇ ਤੁਸੀਂ ਵੀ ਸਮਝਾਦੇ ਰੋਡ ਨਾਲ ਨਹੀਂ ਬੰਦਾ ਮਰਦਾ ਗੋਲੀ ਮਾਰੀਏ ਵੇਖ ਲਓ ਤੇ ਪੁਲਸ ਵਾਲੇ ਕਹਿੰਦੇ ਜੇ ਦਾਤੋ ਤਾਂ ਮਾਰਿਆ ਹੁੰਦਾ ਗੋਲੀ ਮਾਰੀ ਹੁੰਦੀ ਤੇ ਉੱਥੋਂ ਖੂਨੋਂ ਖੂਨ ਹੁੰਦਾ ਕਪੜੇ ਉਹਦੇ ਸਾਰੇ ਪਾੜਤੇ ਨੇ ساری ਗੋਲੀ ਦਾ ਨਿਸ਼ਾਨ ਹੈ ਸਭ ਕੁਝ ਹੈਗਾ ਬਾਤ ਤੇ ਬੰਦਾ ਬੁੱਝਾ ਕਿਦਾਂ ਯਕੀਨ ਕਰੀਏ ਉਹਨਾਂ ਤੇ ਹੁਣ ਉਹਨਾਂ ਨੂੰ ਮੈਂ ਕਹਿੰਦੀ ਚੰਗੇ ਵਦਿਆ ਤੋਂ ਵਦਿਆ ਇਨਸਾਫ ਦਿੱਤਾ ਜਾਉਣਾ ਥੋੜਾ ਦੇ ਦਿਓ ਸਰ ਜਦ ਹੀ ਰਾਹ ਸਭ ਥੋੜਾ ਬ੍ਰੀਫ ਕਰਤਾ ਤਾਂ ਸਰ ਮੈਂ ਇਕੱਲੇ ਕੇ ਲਈ ਉਹਨੂੰ ਬ੍ਰੀਫ ਨਹੀਂ ਕਰ ਰਹਾ ਮੈਂ ਸਰ ਥੋੜਾ ਦੱਸ ਦਿਓ ਕੀ ਹੋਇਆ ਕੀ ਥੋੜਾ ਕੀ ਤੇ ਇੰਦੀ ਲੜਾਈ ਹੋਈ ਸੀ ਸ਼ਹੀਦ ਉਦਮ ਸਿੰਘ ਨਗਰ ਉੱਥੇ ਲੜਾਈ ਹੋਈ ਤੇ ਇੱਥੇ ਆਏ ਸੀ ਕਿ ਤੇ ਇਹਨਾਂ ਦੇ ਚੋਟ ਲੱਗੀ ਹੋਈ ਸੀਗੀ ਇੰਟਰਨਲ ਇੰਜਰੀ ਸੀਗੀ ਇੱਥੇ ਆ ਕੇ ਉਹਨਾਂ ਦੀ ਦਾਇਤ ਹੋ ਗਈ ਸਰ ਕਹਿ ਰਹੇ ਉਹਨਾਂ ਦਾ ਪਰਿਵਾਰ ਕਹਿ ਰਿਹਾ ਕਿ ਨਾਂ ਮੱਥੇ ਆ ਖੰਜਰ ਮਾਰਿਆ ਗਿਆ ਇੱਥੇ ਕੁਝ ਨਹੀਂ ਆਪਾਂ ਸਾਡੇ ਗਾਰਡ ਇੱਥੇ ਲੱਗੀ ਹੋਈ ਸਾਰੇ ਆਲੇ ਦੋਲੇ ਤੋਂ ਪਤਾ ਕੀਤਾ ਇੱਥੇ ਕੋਈ ਲੜਾਈ ਨਹੀਂ ਹੋਈ ਨਹੀਂ ਲੋਕ ਕਹਿ ਰਹੇ ਕਿ ਨਾ ਸਾਰੇ ਇੱਥੋਂ ਪਚ ਗਏ ਕੋਈ ਕੋਈ ਨਹੀਂ ਪਚ ਕੇ ਗਿਆ ਆਪਾਂ ਚੈੱਕ ਕਰ ਲੇ ਕਿ ਕੋਈ ਕਿਸੇ ਬੰਦੇ ਨੂੰ ਕੋਈ ਅरेस्ट ਮੇਕ ਨਾ ਹੋਈ ਨਹੀਂ ਸਕਦਾ